ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ। ਨਾਨਕ ਮਨ ਵਸਿਆ ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ, ਸਗਲਮ ਉਧਾਰ ਮੇਰਾ ਜਨ ਭੁੱਖਾ ਸਭ ਗਵਾਈਆਂ। ਕਰ ਸਾਸ ਮਨਾਏ। ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੁਖ ਥਾਈ, ਤੁਮ ਤੇ ਹੋਇ ਸੋ ਆਗਿਆਕਾਰੀ। ਸਤ
ਡੰਗ ਲਾ ਦੇ ਬਸ।
ਮੈਂ ਉਹਨੂੰ ਕਿਹਾ ਦੂਜਾ ਮੋਟਰਸਾਈਕਲ ਲੈ ਜਾਂਦੇ ਤਾਂ ਟਾਪੇ ਵਾਲੇ ਨਾਲ ਆਸੇ ਪਾਸੇ ਆ ਜਾਣਗੇ, ਇਹਨੇ ਵਿਚਾਲੇ ਰੱਖ।
ਜਿਸ ਦਿਨ ਮਾਇਆ ਕਾਰਨੀ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਮ ਰਾਇਨ ਜਹ ਜੀਤ। ਜੈਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਦੱਸਿਆ ਇੰਨੀ ਕੁ ਸਾਲ ਆ ਗਿਆ। ਉਸ ਤੋਂ ਬਾਅਦ ਇੱਕ ਤਰ੍ਹਾਂ ਦੇ ਅੱਗੇ ਗਿਆ ਇੱਕ, ਉਸ ਤੋਂ ਬਾਅਦ ਆ ਗਿਆ ਦੋ, ਤਿੰਨ। ਸਤਿਨਾਮ ਵਾਹਿਗੁਰੂ।
ਹੱਥ ਧੋਤੇ।
ਪ੍ਰਥਮ ਭਗਉਤੀ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿਨਾਮ ਵਾਹਿਗੁਰੂ। ਆ ਜਾ ਜਾ। ਸਤਿਨਾਮ। ਚਲੋ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਜਿੱਥੇ ਨਾ ਮੇਰੇ ਸੁਰ ਮੇਰਾ। ਸਤਿਨਾਮ।
ਸਤਿਨਾਮ ਵਾਹਿਗੁਰੂ।
28, 29, 30, 31, 32, 33, 34,
ਗਿਆਨੀ ਗਿਆਨੀ ਸਾਰੇ ਥਾਲ ਗਲਾਸ ਇੱਕ ਲਾਈਨ 'ਚ ਲਾ ਦਿਓ ਬਈ। ਕੋਠੇ ਦੀ ਲਾਈਨ ਲਾਉਣੀ ਗਿਆਨੀਆਂ ਦਾ, ਕੋਠੇ ਤੇ ਪਹੁੰਚਣ ਵਾਲੀ ਹੈ।
39, 40, 40।
ਦਾਲਾਂ ਦੂਲਾਂ ਵਧੀਆ ਜਿਹੀਆਂ ਲੈ ਕੇ ਆਣੇ, ਲੈ ਜਾਓ।
ਆ ਕਿੱਥੇ ਰੱਖੇ ਜੀ ਪਾਵਰ? 40 ਗਲਾਸ ਇੱਥੇ ਰੱਖੋ ਜੀ। 40।
ਲਓ ਬਈ ਮਿੱਤਰੋ।
ਗਿਣੀ ਅੱਗੇ ਭਰਾਵਾ ਹੁਣ। ਹਲਵਾਈ ਸਾਹਿਬ ਜੀ ਨੂੰ ਭੇਜਤਾ, ਕਹਿੰਦੇ ਜਾਓ ਬਈ ਘਰੇ। ਹਾਂਜੀ, ਹੁਣ ਸਾਰਾ ਸਮਾਨ ਆਰਾਮ ਨਾਲ ਰੱਖਿਓ, ਆਰਾਮ ਨਾਲ। ਆਪਾਂ ਬਾਹਰ ਖੜਕਾ ਨਹੀਂ ਕਰਨਾ ਜਮਾਂ ਵੀ। ਵਧੀਆ ਬੋਲੇ ਬਾਈ, ਗਲਤ ਸ਼ਲਤ ਨਾ ਕੁਝ ਬੋਲੇ।
ਓਏ ਆ ਰੱਖ।
ਉਹ ਮਗਰ ਨੇ ਨਿਕਲ ਗਏ।
ਚਾਚਾ ਥੰਬਨੇਲ, ਚਾਚਾ ਥੰਬਨੇਲ ਓਏ, ਥੰਬਨੇਲ ਥੰਬਨੇਲ।
ਲੈ ਬਈ।
ਐਨਾਕੋਂਡਾ ਬਈ ਖੜ ਜਾ ਯਾਰ। ਇੰਨਾ ਲੰਬਾ ਬਈ।
ਆਹ ਤਿੰਨ ਟੋਪੀ ਆ ਗਏ।
ਤਿੰਨ ਟੋਪੀਏ।
2 3 ਆ ਗਏ।
ਇੱਕ, ਦੋ, ਹਾਂ ਚੱਲ।
ਆ ਗਏ।
ਦੋ ਢੱਕਣ।
ਦੁੱਧ ਵਾਲਾ ਕਹਿਣਾ ਆ ਗਿਆ।
ਦੋ ਢੱਕਣ ਹੈਗੇ ਆ।
ਦੋ ਖੁਰਚਣੇ।
ਹਾਂ ਹੈਗੇ ਆ। ਇੱਕ ਹੋਰ, ਇੱਕ ਤਵੀ।
ਇੱਕ ਤਵੀ। ਹਾਂ, ਪੰਜ ਬਾਲਟੀਆਂ, ਅੱਠ ਕੜਛੀ।
ਖੜ ਜਾ, ਹੈਗੇ, ਹਾਂ ਪੰਜ ਬਾਲਟੀਆਂ ਹੈਗੀਆਂ ਹੋਰ।
ਚਾਰ ਜੱਗ।
ਚਾਰ ਜੱਗ।
ਹਾਂ।
ਜੱਗ ਇੱਕ, ਦੋ, ਤਿੰਨ, ਹਾਂ ਹੈਗੇ ਆ।
ਇੱਕ ਆ ਪਿਆ। ਇੱਕ ਆ ਪਿਆ।
ਦੋ ਮੱਗ।
ਦੋ ਮੱਗ। ਮੱਗ ਤਾਂ ਵੀ ਤੇਰਾ।
ਦੋ ਕੇਟਲੀਆਂ।
ਦੋ ਕਿਤਨੀਆਂ?
ਹਾਂ।
ਹਾਂ, ਮੋਟਰਸਾਈਕਲ ਚੱਲਣਾ ਹੈ।
ਹਾਂ, ਕੀ
ਬਸ ਕਟਾ ਕੇ ਮੈਂ 2 ਮਿੰਟ ਰਹਿ ਗਏ।
ਇੱਧਰ ਗਿਆ ਪ੍ਰਧਾਨ। ਤੇਰੀ ਪਾ ਦੀ ਨੈਟ ਤੇ ਵੀਡੀਓ ਫਿਰ।
ਔਰ ਗਿਆ ਹੈ ਪ੍ਰਧਾਨ 8 ਨੰਬਰ ਵਾਰਡ ਦਾ।
8 ਨੰਬਰ ਵਾਰਡ ਦਾ ਪ੍ਰਧਾਨ ਹੈ ਜੀ।
ਭਾਂਡੇ ਲੈਣੇ ਹੁਣ ਨਾ।
ਭਾਂਡਿਆਂ ਦਾ ਪ੍ਰਧਾਨ ਨਾਲ ਸੰਪਰਕ ਕਰੋ ਗੁਰਮੁਖ ਸਿੰਘ ਨਾਲ। ਚੱਕੋ ਵੀ ਚੱਕੋ ਗੁਰਨੂਰ, ਚੱਕ ਭਾਂਡੇ ਯਾਰ, ਕਮਾਲ ਕਰੀ ਜਾਂਦੇ ਤੁਸੀਂ ਤਾਂ।
ਖੜ ਜਾ। ਪੈਰਾਂ ਦੇ ਤੂੰ ਛੱਡ ਦੇ।
ਆ ਪਹਿਲਾਂ ਕੋਟੇ ਦਾ ਫੜਾ।
ਚੱਕ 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 ਚੱਕ।
ਉਹ ਆਪਣਾ ਡੱਗ।
ਪਾਸੇ ਪਾਸੇ ਪਾਸੇ।
ਉਹਨਾਂ ਦੇ ਸੇਵਾਦਾਰ ਤਕੜੇ ਆ ਪੂਰੇ।
ਆ ਚੱਲ ਟਰਾਲੀ ਦੇ। ਲੈ ਨੂੰ ਚੱਕ। ਹਾਂ। ਉਹ ਲੈ ਟੱਕਣ ਟੱਕਣ।
ਕਿੰਨੇ ਲੈ ਜੇ ਕੀ ਕਿੱਥੇ ਭਾਂਡੇ?
ਉਹ ਵੀ ਚੱਕ ਲੈ ਦੂਜਾ ਵੀ। ਮੱਤ ਗਏ, ਮੱਤ ਗਏ, ਮੱਤ ਗਏ, ਮੱਤ ਗਏ, ਹੱਥ ਮੱਤ ਗਏ।
ਆਦੂ ਸ਼ਿਵ ਨੂੰ।
ਸਾਰਾ ਦੁੱਧ ਦਾ ਭਰ ਕੇ ਲੈ ਕੇ ਆਇਆ ਸੀਗਾ ਹੈਂ।
ਹੈਗਾ ਤਾਂ ਇਹਨੂੰ ਫੜਾ ਦਈਏ, ਫੜਾ ਦੂਗਾ ਦਰਸ਼ਨ ਸ਼ਿਵ ਨੂੰ।
ਵਾਹਿਗੁਰੂ ਜੀ।